ਉਹ ਹਾਰ ਦਾ ਨਤੀਜਾ ਉਹਨਾਂ ਦਾ, ਉਹ ਬੁਖਲਾਏ ਹੋਏ ਆ। ਉਹਨਾਂ ਕੋਲ ਕੋਈ ਮੁੱਦਾ ਨਹੀਂ ਆ, ਕੋਈ ਮੁੱਦਾਹੀਣ ਪਾਰਟੀ ਆ। ਉਹਨਾਂ ਨੇ ਤੇ ਉਹ ਜਿਸ ਤਰ੍ਹਾਂ ਕਹਿੰਦਾ ਸਿਸੋਦੀਆ, ਉਹਦੇ ਆਖੇ ਲੱਗ ਕੇ ਉਹ ਕੰਮ ਕਰ ਰਹੇ ਆ। ਵੇਖੋ ਜੀ, ਇਹਨਾਂ ਲੋਕਾਂ ਨੂੰ ਸਾਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਗੀ। ਜੇ ਧਰਮੀ ਫੌਜੀ ਸੀ ਤੇ ਸ਼੍ਰੋਮਣੀ ਕਮੇਟੀ ਦੀ ਇੱਕ ਉਹਨੇ ਇਹ ਨੌਕਰੀ ਕੀਤੀ ਆ। ਇਹਨਾਂ ਨੂੰ ਅਸੀਂ ਕਿਹੜੇ ਸਰਟੀਫਿਕੇਟ ਦਈਏ? ਇਹ ਕੌਣ ਆ? ਅਮਲੀ ਬੰਦੇ ਜਿਹੜੇ ਆ, ਉਹਨਾਂ ਕੋਲ ਆਪਣੇ ਅਮਲ ਦੇ ਜੋਗੇ ਗੱਲ ਕਰਨ ਦਾ ਟਾਈਮ ਨਹੀਂ ਆ। ਗੱਲ ਉਹਨਾਂ ਦਾ ਐ ਕੰਬਦੇ ਆ। ਅਸੀਂ ਇਹਨਾਂ ਨੂੰ ਸਰਟੀਫਿਕੇਟ ਦਈਏ ਵੀ ਇਹ ਸਾਡੇ ਤੋਂ ਜਿਹੜਾ ਵਾ ਚੰਗੀ ਤਰ੍ਹਾਂ ਜਾਣਦੇ ਵੀ ਉਹ ਧਰਮੀ ਫੌਜੀ ਕਿ ਨਹੀਂ?
ਸਾਡੇ ਹਲਕੇ ਤੋਂ ਕੁਝ ਬੰਦੇ ਜਿਹੜੇ ਆ, ਉਹਨਾਂ ਨੇ ਇਹ ਸਵਾਲ ਚੁੱਕਿਆ ਵੀ ਇਹ ਧਰਮੀ ਫੌਜੀ ਨਹੀਂ ਆ। ਛੱਜ ਤੇ ਬੋਲੇ, ਪਰ ਛੰਨਣੀ ਕਿਉਂ ਬੋਲੇ? ਕਿਉਂਕਿ ਜਿਹਦੇ ਵਿੱਚ ਤੇ ਪਹਿਲਾਂ ਹੀ 3606 ਆ। ਸਾਡੇ ਨਾਲ ਕੋਈ ਸਿੱਖ ਗੱਲ ਕਰੇ, ਸਾਡੇ ਨਾਲ ਕੋਈ ਧਰਮ ਦੀ ਗੱਲ ਕਰੇ, ਇਹ ਕੌਣ ਹੁੰਦੇ ਆ? ਇਹ ਸਾਨੂੰ ਸਰਟੀਫਿਕੇਟ ਦੇਣਗੇ ਅੱਜ? ਇਹਨਾਂ ਦੀ ਧਰਮ ਦੇ ਵਿੱਚ ਕੀ ਦੇਣ ਆ?
ਕੌਂਸਲ ਵੇਖੋ ਜੀ, ਉਹ ਹਾਰ ਦਾ ਨਤੀਜਾ ਉਹਨਾਂ ਦਾ, ਉਹ ਬੁਖਲਾਏ ਹੋਏ ਆ। ਉਹਨਾਂ ਕੋਲ ਕੋਈ ਮੁੱਦਾ ਨਹੀਂ ਆ, ਕੋਈ ਮੁੱਦਾਹੀਣ ਪਾਰਟੀ ਆ। ਉਹਨਾਂ ਨੇ ਤੇ ਉਹ ਜਿਸ ਤਰ੍ਹਾਂ ਕਹਿੰਦਾ ਸਿਸੋਦੀਆ, ਉਹਦੇ ਆਖੇ ਲੱਗ ਕੇ ਉਹ ਕੰਮ ਕਰ ਰਹੇ ਆ। ਸਾਡੀ ਸ਼ਾਂਤਮਈ ਪਾਰਟੀ, ਸ਼ਾਂਤਮਈ ਵਰਕਰ ਆ, ਸ਼ਾਂਤਮਈ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਆ। ਤੇ ਜੇ ਬਾਕੀ ਅਸੀਂ ਜੁਝਾਰੂ ਆ, ਜੇ ਸਾਨੂੰ ਕਿਤੇ ਲੋੜ ਪਈ ਤੇ ਅਸੀਂ ਵੀ ਹੀਲਾ ਵਰਤਾਂਗੇ। ਅਸੀਂ ਮਾਝੇ ਦੇ ਲੋਕ ਆ, ਅਸੀਂ ਪੱਗਾਂ ਨਹੀਂ ਲੁਹਾਉਣ ਵਾਲੇ ਲੋਕ ਹੁਣ ਉਹ ਰਹਿ ਗਏ। ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਅੱਗੇ ਤੁਸੀਂ ਬਹੁਤ ਜ਼ਿਆਦੀਆਂ ਇੱਥੇ ਜ਼ਿਆਦਤੀਆਂ ਕੀਤੀਆਂ, ਕਿਸੇ ਤਸ਼ੱਦਦ ਕਰਾਏ, ਕਈ ਕੁਝ ਕੀਤਾ, ਪਰ ਮਾਝੇ ਦੇ ਲੋਕ ਹੁਣ ਜਾਣਦੇ ਆ। ਸਾਡੀਆਂ ਸਾਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਆ, ਉਹ ਪੂਰੀ ਤਰ੍ਹਾਂ ਤਤਪਰ ਆ। ਕੌਮ ਇੱਕ ਥਾਂ ਇਕੱਠੀ ਆ, ਇਹ ਕਿਸੇ ਤੋਂ ਡਰਨ ਵਾਲੀ ਕੌਮ ਨਹੀਂ ਗੀ। ਅਸੀਂ ਹਰ ਇੱਕ ਦਾ ਜਵਾਬ ਦੇਣਾ ਜਾਣਦੇ ਆ। ਬਾਕੀ ਤੁਹਾਨੂੰ ਇਹ 14 ਤਰੀਕ ਨੂੰ ਪਤਾ ਲੱਗ ਜਾਏ ਰਿਜ਼ਲਟ ਤੋਂ ਵੀ ਕੀ ਕੁਝ ਇੱਥੇ ਬਣ ਰਿਹਾ।
ਉਹਨਾਂ ਵੱਲੋਂ ਆਖਿਆ ਗਿਆ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਧਰਮੀ ਫੌਜੀਆਂ ਦੀ ਜਾ ਕੇ ਲਿਸਟ ਦੇਖ ਲਓ, ਉਹਦੇ ਵਿੱਚ ਇਹਨਾਂ ਦਾ ਨਾਮ ਨਹੀਂ ਹੈਗਾ।
ਵੇਖੋ ਜੀ, ਇਹਨਾਂ ਲੋਕਾਂ ਨੂੰ ਸਾਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਗੀ। ਜੇ ਧਰਮੀ ਫੌਜੀ ਸੀ ਤੇ ਸ਼੍ਰੋਮਣੀ ਕਮੇਟੀ ਦੀ ਇੱਕ ਉਹਨੇ ਇਹ ਨੌਕਰੀ ਕੀਤੀ ਆ। ਇਹਨਾਂ ਨੂੰ ਅਸੀਂ ਕਿਹੜੇ ਸਰਟੀਫਿਕੇਟ ਦਈਏ? ਇਹ ਕੌਣ ਆ? ਅਮਲੀ ਬੰਦੇ ਜਿਹੜੇ ਆ, ਉਹਨਾਂ ਕੋਲ ਆਪਣੇ ਅਮਲ ਦੇ ਜੋਗੇ ਗੱਲ ਕਰਨ ਦਾ ਟਾਈਮ ਨਹੀਂ ਆ। ਗੱਲ ਉਹਨਾਂ ਦਾ ਐ ਕੰਬਦੇ ਆ। ਅਸੀਂ ਇਹਨਾਂ ਨੂੰ ਸਰਟੀਫਿਕੇਟ ਦਈਏ ਵੀ ਇਹ ਸਾਡੇ ਤੋਂ ਜਿਹੜਾ ਵਾ ਚੰਗੀ ਤਰ੍ਹਾਂ ਜਾਣਦੇ ਵੀ ਉਹ ਧਰਮੀ ਫੌਜੀ ਕਿ ਨਹੀਂ? ਧਰਮੀ ਫੌਜੀ ਦੇ ਇਹ ਧਰਮੀ ਫੌਜੀ ਐਵੇਂ ਬਣ ਜਾਂਦੇ ਆ ਇਹੋ ਜਿਹੇ ਨਸ਼ਈਆਂ ਦੇ ਆਖੇ?
ਉਹ ਕਹਿੰਦੇ ਨੇ ਕਿ ਜੇ ਉਹ ਧਰਮੀ ਫੌਜੀ ਅਜੇ ਤੱਕ ਮੀਡੀਆ ਦੇ ਸਾਹਮਣੇ ਜਾਂ ਕਿਸੇ ਵੀ ਸਟੇਜ ਤੇ ਕਿਉਂ ਨਹੀਂ ਸਾਹਮਣੇ ਆਏ?
ਕਿ ਕਿਹੜੀ ਗੱਲੋਂ ਲਿਆਉਣਾ ਚਾਹੁੰਦੇ ਆ ਇਹ? ਕੀ ਉਹਨਾਂ ਦੀ ਕੀ ਕੁਰਬਾਨੀ ਘੱਟ ਆ ਜਾਂ ਕੀ ਗੱਲ ਆ? ਕਿਹੜੀ ਗੱਲੋਂ ਲਿਆਉਣਾ ਚਾਹੁੰਦੇ ਉਹਨਾਂ ਨੂੰ? ਕੀ ਗੱਲ, ਕਮੀ ਆ ਕੋਈ? ਆਹ ਸਾਰੇ ਵਰਕਰ ਜਿਹੜੇ ਉਹਨਾਂ ਦੇ ਨਾਲ ਨਹੀਂ ਖੜੇ ਤੇ ਉਹਨਾਂ ਨੂੰ ਦਿਖਦੇ।
ਅਸੀਂ ਨਹੀਂ ਖੜੇ ਨਾਲ? ਸਾਰੇ ਧਰਮੀ ਫੌਜੀ, ਧਰਮੀ ਫੌਜੀ ਧੀ ਜਿਹੜੀ ਉਹ ਉਹਨਾਂ ਦੀ ਬਾਰ-ਬਾਰ ਇਹੋ ਹੀ ਬੇਨਤੀ ਕਰਨ ਡਈ ਆ ਵੀ ਅਸੀਂ ਜਿਹੜਾ ਵਾ ਇਹ ਕੌਮ ਵਾਸਤੇ ਕੁਰਬਾਨੀ ਕੀਤੀ ਆ। ਸਾਰਾ ਕੁਝ ਜਿਹੜਾ ਹਲਕੇ ਦੇ ਵਿੱਚ ਅੱਜ ਕੱਲ ਨਾਂ ਆ ਸ਼੍ਰੋਮਣੀ ਅਕਾਲੀ ਦਲ ਦਾ ਚੱਲ ਰਿਹਾ, ਧਰਮੀ ਫੌਜੀ ਪਰਿਵਾਰ ਦੇ ਨਾਂ ਤੇ ਚੱਲ ਰਿਹਾ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਐਵੇਂ ਕਿਸੇ ਦੀ ਗੱਲਾਂ ਵਿੱਚ ਆਉਣ ਦੀ ਲੋੜ ਨਹੀਂ ਆ। ਇਹ ਬੜੀ ਵੱਡੀ ਲੀਡ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਜਾ ਰਹੇ ਹਾਂ।
ਉਹਨਾਂ ਵੱਲੋਂ ਇੱਕ ਗੱਲ ਹੋਰ ਵੀ ਕਹੀ ਗਈ ਕਿ ਹਲਕਾ ਤਰਨਤਾਰਨ ਦੇ ਵਿੱਚ ਬਹੁਤ ਜੁਝਾਰੂ ਲੋਕ ਵਰਕਰ ਹੈਗੇ ਨੇ, ਉਹਨਾਂ ਨੂੰ ਕਿਉਂ ਨਹੀਂ ਟਿਕਟ ਦਿੱਤੀ ਗਈ, ਇੱਕ ਬਾਹਰੀ ਉਮੀਦਵਾਰ ਨੂੰ ਹੀ ਕਿਉਂ ਟਿਕਟ ਦਿੱਤੀ ਆ?
ਵੇਖੋ ਜੀ, ਬਾਹਰੀ ਉਮੀਦਵਾਰ ਕੋਈ ਨਹੀਂ ਆ, ਕੋਈ ਬਾਹਰ ਦੇ ਦੂਜੇ ਕਿਹੜੇ ਵੀ ਇੱਥੋਂ ਦੁੱਧ ਧੋਤੇ ਆ ਸਾਰੇ, ਉਹ ਬਾਹਰ ਦੇ ਹੀ ਆ। ਇਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਜੇਤੂ ਕੈਂਡੀਡੇਟ ਨੂੰ ਟਿਕਟ ਦਿੱਤੀ ਆ, ਜਿੱਥੋਂ ਇਹ ਬੁਖਲਾਏ ਹੋਏ ਆ। ਇਹ ਕੋਈ ਸ਼ੱਕ ਨਹੀਂ ਹੈ, ਅੱਜ ਤੁਹਾਨੂੰ ਰਿਜ਼ਲਟ ਤੋਂ ਪਤਾ ਲੱਗ ਜਾਏਗਾ। ਬਾਕੀ ਇਹਨਾਂ ਦਾ ਆਉਣ ਵਾਲੇ ਸਮੇਂ ਵਿੱਚ ਦੱਸਾਂਗੇ ਵੀ ਕੌਣ ਆ ਬਾਹਰੋਂ, ਕੌਣ ਅੰਦਰੋਂ ਆ, ਉਹ ਸਾਰੇ ਭਲੀ ਭਾਂਤ ਜਾਣੂ ਆ।
ਮੈਂ ਦੱਸਦਾ। ਵੇਖੋ ਜੀ, ਮੈਨੂੰ ਪਤਾ ਲੱਗਾ ਵਾ ਕਿ ਸਾਡੇ ਹਲਕੇ ਤੋਂ ਕੁਝ ਬੰਦੇ ਜਿਹੜੇ ਆ, ਉਹਨਾਂ ਨੇ ਇਹ ਸਵਾਲ ਚੁੱਕਿਆ ਵੀ ਇਹ ਧਰਮੀ ਫੌਜੀ ਨਹੀਂ ਆ। ਛੱਜ ਤੇ ਬੋਲੇ, ਪਰ ਛਾਨਣੀ ਕਿਉਂ ਬੋਲੇ? ਕਿਉਂਕਿ ਜਿਹਦੇ ਵਿੱਚ ਤੇ ਪਹਿਲਾਂ ਹੀ 3606 ਆ। ਸਾਡੇ ਨਾਲ ਕੋਈ ਸਿੱਖ ਗੱਲ ਕਰੇ, ਸਾਡੇ ਨਾਲ ਕੋਈ ਧਰਮ ਦੀ ਗੱਲ ਕਰੇ, ਇਹ ਕੌਣ ਹੁੰਦੇ ਆ? ਇਹ ਸਾਨੂੰ ਸਰਟੀਫਿਕੇਟ ਦੇਣਗੇ ਅੱਜ? ਇਹਨਾਂ ਦੀ ਧਰਮ ਦੇ ਵਿੱਚ ਕੀ ਦੇਣ ਆ? ਸਰਦਾਰ ਜੀ, ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਆ ਜਿਹਨੇ ਹਮੇਸ਼ਾ ਜੁਝਾਰੂ ਯੋਧਿਆਂ ਦੀ, ਸੂਰਬੀਰਾਂ ਦੀ, ਕੁਰਬਾਨੀ ਵਾਲੇ ਪਰਿਵਾਰਾਂ ਦੀ ਬਾਂਹ ਫੜੀ ਆ। ਇਹ ਕੌਣ ਹੁੰਦੇ ਨੇ ਸਾਨੂੰ ਇਹ ਗੱਲ ਪੁੱਛਣ ਵਾਲੇ? ਇਹਨਾਂ ਨੂੰ ਕਹ ਤੁਹਾਡਾ ਤੁਹਾਨੂੰ ਖੂਬ, ਸਾਡਾ ਸਾਨੂੰ ਖੂਬ। ਸਾਨੂੰ ਪਤਾ ਸਾਡੇ ਧਰਮ ਦੇ ਵਿੱਚ ਕਿਹਨਾਂ ਨੇ ਕੁਰਬਾਨੀ ਕੀਤੀ ਆ, ਕਿਹੜੇ ਕੁਰਬਾਨੀ ਵਾਲੇ ਪਰਿਵਾਰ ਆ, ਧਰਮੀ ਫੌਜੀ ਕੌਣ ਆ, ਅਸੀਂ ਜਾਣਦੇ ਆ ਜਾਂ ਸਾਡੀ ਅਕਾਲੀ ਦਲ ਪਾਰਟੀ ਜਾਣਦੀ ਆ। ਉਹਨਾਂ ਨੇ ਟਿਕਟ ਨਾਲ ਨਿਵਾਜਿਆ, ਉਹਨਾਂ ਨੇ ਕੁਝ ਵੇਖ ਕੇ ਹੀ ਨਿਵਾਜਿਆ। ਅੱਜ ਹਾਲਾਤ ਤਰਨਤਾਰਨ ਹਲਕੇ ਦੇ ਇਹੋ ਜਿਹੇ ਬਣ ਗਏ ਆ ਕਿ ਇੱਥੇ ਹੋ ਸਕਦਾ ਵਿਰੋਧੀ ਧਿਰਾਂ ਨੂੰ ਵੋਟ ਹੀ ਨਾ ਪਵੇ, ਕਿਉਂਕਿ ਲੋਕ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਲਈ ਤਿਆਰ ਹੋ ਚੁੱਕੇ ਆ। ਮੈਂ ਤੇ ਇਹੀ ਗੱਲ ਕਹਿਣੀ ਚਾਹੁੰਦਾ ਵਾਂ ਕਿ ਇਹ ਆਪਣਾ ਮੂੰਹ ਬੰਦ ਰੱਖਣ ਤੇ ਆਉਣ ਵਾਲੇ ਸਮੇਂ ਨੂੰ ਵੇਖਣ, ਕਿਉਂਕਿ ਇਹ 14 ਤਰੀਕ ਨੂੰ ਬਹੁਤਾਤ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਿਕਟ ਜਿੱਤਣ ਜਾ ਰਹੀ ਆ, ਜਿਹਦੇ ਕਰਕੇ ਇਹ ਬੁਖਲਾਏ ਹੋਏ ਆ ਤੇ ਇਹ ਇਹਨਾਂ ਦਾ ਡਰ ਹੀ ਇਹਨਾਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਅਖਵਾਉਣ ਡਿਆ ਵਾ।